ਦੇਖੋ ਪੌਂਗ ਤੇ ਪੌਂਗ ਤੇ ਮਾਦੋਪੁਰ ਦੇ ਵਿਚਾਲੇ ਨਾ ਹੋਰ ਰਜੀ ਸਾਗਰ ਛਾਪੁਰ ਕੰਢੀ ਤੇ ਪੌਂਗ ਦੇ ਵਿਚਾਲੇ 6-7 ਹੋਰ ਖੱਡਾਂ ਨੇ ਜਿੱਥੇ ਪਾਣੀ ਆਉਂਦਾ ਹੈ ਪਾਣੀ ਉਧਰ ਦੀ ਆ ਗਿਆ ਜੀ ਤੇ ਇਹ ਗੇਟ ਤਾਂ ਜਿਹੜੇ ਨੇ ਨਾ ਮਾਦੋਪੁਰ ਵਾਲੇ ਇਹ ਤਾਂ ਉਦੋਂ ਪਹਿਲੇ ਹਾੜਾ ਆ ਗਿਆ ਸੀਗਾ ਜੀ ਉਦੋਂ ਪਹਿਲੇ ਇਹ ਤਾਂ ਟੀਮ ਵੀ ਦੇਖ ਕੇ ਗਈ ਸੀ ਉਹ ਬੜੇ ਸੈਟੀਸਫਾਈ ਸੀ ਉਹ ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀ ਇਹ ਹਾੜਾ ਤੋਂ ਪਹਿਲਾਂ ਕਿ ਉਹ ਉਹ ਜਿਹੜਾ 게ਟਾਂ ਤੇ ਸੈਟੀਸਫਾਈ ਸੀਗੇ ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸ ਦਾ ਵਹਿਮ ਜਾਵੇ ਸ਼ੱਕ ਹੋ ਰਹੇ ਇਹ ਤਾਂ ਇਹ ਕੋਈ ਇੱਕ 게ਟ ਖੋਲਣਾ ਹੜ ਆਗੇ ਜੀ ਫਿਰ ਉੱਤਰਾਖੰਡ ਚ ਕਿਹੜਾ 게ਟ ਖੋਲਤਾ ਜੀ ਉਹਨਾਂ ਨੇ ਹਿਮਾਚਲ ਚ ਕਿਹੜਾ 게ਟ ਖੋਲਤਾ ਜੀ ਉਤਰਾੰਚਲ ਚ ਕਿਹੜੇ 게ਟ ਖੋਲਤੇ ਜੀ ਪੂਰੇ ਨਾਰਥ ਇੰਡੀਆ ਚ ਜਿਹੜਾ ਉਹ ਇਹ ਮਾਰ ਪਈ ਹੈ ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ ਪਰ ਫਿਰ ਵੀ ਅਸੀਂ ਇਨਕੁਆਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ ਉਹ ਇਨਕੁਆਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ ਜਿਨ੍ਹਾਂ ਦੀ ਡਿਊਟੀ ਸੀ ਉੱਥੇ ਤੇ ਉਹ ਉਹ ਕੋਈ ਪ੍ਰਭਾਵਿਤ ਨਾ ਕਰਨ ਅਸੀਂ ਪਹਿਲੀ ਸਸਪੈਂਡ ਕਰਦੇ ਹਾਂ